ਆਲ ਇੰਡੀਆ ਮਹਾਜਨ ਸ਼੍ਰੋਮਣੀ ਸਭਾ ਅਤੇ ਅੰਮ੍ਰਿਤਸਰ ਦੀਆਂ ਸਥਾਨਕ ਸਭਾਵਾਂ ਦੇ ਅਹੁਦੇਦਾਰਾਂ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਰਾਣੀ ਕਾ ਬਾਗ ਮਹਾਜਨ ਸਭਾ ਦੇ ਪ੍ਰਧਾਨ ਗੁਲਸ਼ਨ ਮਹਾਜਨ ਵੱਲੋਂ ਸ਼ਹਿਰ ਦੇ ਮਹਾਜਨ ਭਾਈਚਾਰੇ ਨੂੰ ਇਕੱਠਾ ਕਰਨ ਅਤੇ ਸੰਗਠਨ ਨੂੰ ਮਜ਼ਬੂਤ ਕਰਨ ਲਈ ਸਥਾਨਕ ਲਮਸਡਨ ਕਲੱਬ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਕੇਂਦਰੀ ਮਹਾਜਨ ਸਭਾ ਸਮੇਤ ਸ਼ਹਿਰ ਦੀਆਂ ਸਾਰੀਆਂ ਸਥਾਨਕ ਸਭਾਵਾਂ ਦੇ ਸਤਿਕਾਰਯੋਗ ਪ੍ਰਧਾਨ ਅਤੇ ਜਨਰਲ ਸਕੱਤਰ ਮੌਜੂਦ ਸਨ। ਇਸ ਮੌਕੇ ਸੁਮੇਸ਼ ਮਹਾਜਨ, ਤਰਸੇਮ ਮਹਾਜਨ, ਪ੍ਰਵੀਨ ਮਹਾਜਨ, ਰਮੇਸ਼ ਮਹਾਜਨ, ਡਾਕਟਰ ਪ੍ਰਵੀਨ ਮਹਾਜਨ, ਐਡਵੋਕੇਟ ਰਾਜੇਸ਼ ਮਹਾਜਨ, ਯਸ਼ਪਾਲ ਮਹਾਜਨ, ਜੋਤੀ ਸਵਰੂਪ, ਰਾਜਕੁਮਾਰ ਬਿੱਟੂ ਮਹਾਜਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੈਂਬਰ ਹਾਜ਼ਰ ਸਨ।
ਮੈਂ ਚਾਹੁੰਦਾ, ਮੈਂ ਸ਼ੁਰੂ ਤੋਂ ਮੇਰੀ ਇਹ ਲਗਨ ਹੈ ਕਿ ਜਿਹੜੀ ਸਾਡੀ ਮਹਾਜਨ ਬਰਾਦਰੀ ਹੈ ਅੰਮ੍ਰਿਤਸਰ ਦੀ, ਇਕੱਠੀ ਹੋਵੇ ਔਰ ਆਉਣ ਵਾਲਾ ਜਿਹੜਾ ਉਹ ਪ੍ਰਧਾਨ ਉਹਦੇ 'ਚ ਬਣੇ, ਕਿਉਂਕਿ ਸਾਡਾ ਹਾਲੇ ਤੱਕ ਕੋਈ ਵੀ ਪ੍ਰਧਾਨ ਨਹੀਂ ਬਣਿਆ। 14 ਸਭਾ ਹੈਗੀਆਂ ਔਰ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਪ੍ਰਧਾਨ ਬਣ ਜਾਂਦੇ ਨੇ ਤੇ ਅੰਮ੍ਰਿਤਸਰ ਦਾ ਹਾਲੇ ਤੱਕ ਕੋਈ ਪ੍ਰਧਾਨ ਨਹੀਂ ਬਣਿਆ। ਕਿਉਂ? ਪਤਾ ਨਹੀਂ ਇਹ 'ਚ ਸਾਡਾ ਇਤਫਾਕ ਨਹੀਂ ਹੈਗਾ ਜਾਂ ਸਾਡੇ ਇਕੱਠੇ ਨਹੀਂ ਹੋ ਸਕਦੇ। ਇਸ ਕਰਕੇ ਮੈਂ ਹਮੇਸ਼ਾ ਹੀ ਪਹਿਲੇ ਵੀ ਪ੍ਰਯਾਸ ਕੀਤਾ ਸੀ, ਹੁਣ ਵੀ ਪ੍ਰਯਾਸ ਕਰ ਰਿਹਾ ਔਰ ਹਮੇਸ਼ਾ ਪ੍ਰਯਾਸ ਕਰਦਾ ਰਹਾਂਗਾ ਕਿ ਅਸੀਂ ਆਪਣੀ ਮਹਾਜਨ ਜਿਹੜੀ ਸਭਾ ਸਾਡੀ ਅੰਮ੍ਰਿਤਸਰ ਸਾਡੀ ਇਕੱਠੀ ਕਰੀਏ।